ਕੀ ਤੁਹਾਨੂੰ ਵੀ ਗਰਮੀ ਦੇ ਦੌਰਾਨ ਥਕਾਵਟ ਮਹਿਸੂਸ ਹੁੰਦੀ ਹੈ? ਸਰੀਰ ਆ ਜਿਹੜਾ ਬਹੁਤ ਹੀ ਕਮਜ਼ੋਰੀ ਫੀਲ ਕਰਦਾ, ਘਰ ਵਿੱਚ ਬੱਚੇ ਨੇ ਉਹਨਾਂ ਦਾ ਜਿਹੜਾ ਵਾਧਾ ਵਿਕਾਸ ਉਹ ਸਹੀ ਨਹੀਂ ਹੋ ਰਿਹਾ, ਜਿਵੇਂ ਜਿਵੇਂ ਕਈ ਵਾਰ ਆਪਾਂ ਜਿੰਮ ਜਾਂਦੇ ਹੈਗੇ, ਆਪਾਂ ਨੂੰ ਪ੍ਰੋਟੀਨ ਦੀ ਜ਼ਰੂਰਤ ਹੁੰਦੀ ਹੈ ਤੇ ਆਪਾਂ ਨੂੰ ਐਵੇਂ ਹੁੰਦਾ ਵੀ ਕੀ ਖਾਇਆ ਜਾਵੇ, ਜਾਂ ਜਿਹੜੇ ਚਾਹੁੰਦੇ ਨੇ ਵੀ ਅਸੀਂ weight gain ਕਰਨਾ। ਸੋ ਅੱਜ ਆਪਾਂ ਬਣਾਉਣ ਲੱਗੇ ਜੀ laddu, ਜਿਹੜੀ ਸਾਰੀ ਐਨਰਜੀ ਉਹ ਭਰਪੂਰ ਹੋਣਗੇ ਤੇ ਆਪਾਂ ਨੂੰ ਤਾਕਤ ਵੀ ਦੇਣਗੇ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਬੇਸਨ, ਜਿਹੜੀ ਕਿ ਆਪਾਂ ਅੱਧੀ ਕੁ ਕੌਲੀ ਲਈ ਹੋਈ ਹੈਗੀ, ਜਿੰਨੀ ਕਿ ਆਪਾਂ ਬਣਾਉਣੀ ਉਹਦੇ ਹਿਸਾਬ ਨਾਲ ਆਪਾਂ ਲੈ ਸਕਦੇ ਹਾਂ ਜੀ। ਬੇਸਨ ਨੂੰ ਆਪਾਂ ਪਾ ਲਾਂਗੇ, ਗੈਸ ਜਿਹੜਾ ਉਹ ਆਪਾਂ ਮੀਡੀਅਮ ਤੇ ਰੱਖਣਾ ਗਾ ਤੇ ਇਹਨੂੰ ਆਪਾਂ ਪਕਾਉਣਾ ਸ਼ੁਰੂ ਕਰ ਦਾਂਗੇ ਜੀ। ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਓਟਸ, ਜਿਹੜੇ ਕਿ ਬਹੁਤ ਹੀ ਐਨਰਜੀ ਨਾਲ ਭਰਪੂਰ ਹੁੰਦੇ ਆ। ਸੋ ਬੱਚਿਆਂ ਨੂੰ ਇਕੱਲੇ ਆਪਾਂ ਜਿਹੜੇ ਓਟਸ ਇਹ ਵੀ ਬਣਾ ਕੇ ਦੇ ਸਕਦੇ ਹੈਗੇ। ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਇਹਨਾਂ ਦਾ ਜਿਹੜਾ ਕਲਰ ਆ ਜਿਹੜਾ ਉਹ ਚੇਂਜ ਹੋਣ ਤੱਕ ਆਪਾਂ ਇਹਨਾਂ ਨੂੰ ਪਕਾਵਾਂਗੇ। ਮੀਡੀਅਮ ਤੇ ਰੱਖ ਕੇ ਪਕਾਉਣਾ ਗਾ, ਮੱਚਣ ਨਹੀਂ ਦੇਣਾ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਘਿਓ ਪਾ ਸਕਦੇ ਹੋ, ਨਹੀਂ ਬਿਨਾਂ ਘਿਓ ਤੋਂ ਵੀ ਬਹੁਤ ਹੀ ਵਧੀਆ ਇਹ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਨਾਂ ਨੂੰ ਆਪਾਂ ਬਰਾਊਨ ਹੋਣ ਤੱਕ ਪਕਾਵਾਂਗੇ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਉਹ ਚੇਂਜ ਹੋ ਗਿਆ। ਹੁਣ ਆਪਾਂ ਜਿਹੜਾ ਗੈਸ ਉਹ ਬੰਦ ਕਰ ਦਾਂਗੇ।
ਮਤਲਬ ਐ ਖਾਖੀ ਜਿਹਾ ਕਰ ਲੈਣਾ ਇਹਨੂੰ।
ਹਾਂਜੀ, ਬਰਾਊਨ ਹੋਣ ਤੱਕ ਪਕਾ ਲਿਆ ਹੁਣ ਆਪਾਂ ਇਹਨੂੰ, ਤੇ ਮੀਡੀਅਮ ਤੇ ਕਰਕੇ ਪਕਾਉਣਾ ਜੀ, ਮੱਚਣ ਨਹੀਂ ਦੇਣਾ।
ਹੂੰ।
ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਪਾਊਡਰ ਫਲੇਵਰ ਵਾਸਤੇ, ਅੱਧਾ ਕੁ ਚਮਚ ਪਾਇਆ ਜੀ।
ਠੀਕ ਹੈ ਜੀ।
ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਟੇਸਟ ਬਹੁਤ ਵਧੀਆ ਹੁੰਦਾ ਜੀ।
ਡਬਲ ਹੋ ਜਾਂਦਾ ਇਹਦੇ ਨਾਲ ਟੇਸਟ ਨਾ।
ਆਪਸ਼ਨਲ ਹੈ, ਜਿਹਨੂੰ ਨਹੀਂ ਪਸੰਦ ਉਹ ਸਕਿੱਪ ਵੀ ਕਰ ਸਕਦੇ, ਨਹੀਂ ਆਪਾਂ ਇਹਨੂੰ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਕੇ ਰੱਖ ਦਾਂਗੇ ਜੀ।
ਹੂੰ। ਠੀਕ ਹੈ, ਇਹਨੂੰ ਠੰਡਾ ਕਰ ਲੈਣਾ ਕਿ?
ਨਹੀਂ ਜੀ, ਠੰਡੇ ਗਰਮ ਦਾ ਕੋਈ ਨਹੀਂ, ਬਸ ਆਪਾਂ ਨੂੰ ਪੈਨ ਚਾਹੀਦਾ, ਇਹਦੇ ਵਿੱਚ ਆਪਾਂ ਜਿਹੜਾ ਹੋਰ ਸਮਾਨ ਉਹ ਵੀ ਭੁੰਨਣਾ ਗਾ, ਸੋ ਤਾਂ ਕਰਕੇ ਇਹਨੂੰ ਆਪਾਂ ਕੱਢ ਦਿੰਦੇ ਹਾਂ ਜੀ।
ਹੂੰ। ਠੀਕ ਹੈ ਜੀ।
ਬਿਨਾਂ ਘਿਓ ਤੋਂ ਵੀ ਜੇਕਰ ਆਪਾਂ ਮੀਡੀਅਮ ਤੇ ਕਰਕੇ ਨਾ ਕੋਈ ਇਹ ਮੱਚਦਾ ਨਹੀਂ, ਬਹੁਤ ਹੀ ਸੋਹਣਾ ਭੁੰਨ ਕੇ ਤਿਆਰ ਹੁੰਦਾ। ਦੇਖ ਸਕਦੇ ਹੋ ਪੈਨ ਬਹੁਤ ਵਧੀਆ ਪਿਆ ਹੈਗਾ।
ਹੂੰ।
ਤੇ ਹੁਣ ਆਪਾਂ ਫੇਰ ਜਿਹੜਾ ਗੈਸ ਆ ਸਟਾਰਟ ਕਰ ਲਾਂਗੇ ਜੀ।
ਠੀਕ ਹੈ ਜੀ, ਮੀਡੀਅਮ ਤੇ ਰੱਖਣਾ ਗੈਸ ਆ ਜਿਹੜਾ।
ਤੇ ਹੁਣ ਆਪਾਂ ਗੈਸ ਮੀਡੀਅਮ ਤੇ ਰੱਖਾਂਗੇ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬਦਾਮ,
ਠੀਕ ਹੈ।
ਕਾਜੂ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਫਲੈਕਸ ਸੀਡ,
ਜਿਹੜੇ ਆ ਕਹਿ ਦਿੰਦੇ ਅਲਸੀ ਦੇ ਬੀਜ ਹੈ ਨਾ।
ਅਲਸੀ ਦੇ ਬੀਜ। ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ ਜੀ, ਕਿਉਂਕਿ ਇਹ ਐ ਕਹਿ ਸਕਦੇ ਹਾਂ ਵੀ ਬੁੜਕਣ ਜਿਹੇ ਲੱਗ।
ਹੂੰ। ਪੜਾਕੇ ਜੇ ਮਾਰ ਦਿੰਦੇ ਹਨਾ।
ਹਾਂਜੀ, ਸੋ ਭੁੰਨਣੇ ਜ਼ਰੂਰੀ ਨੇ ਜੀ।
ਆ ਹੋ ਗਏ ਸ਼ੁਰੂ। ਹੂੰ। ਇਹ ਦੋਸਤ ਮਤਲਬ ਥੋੜਾ ਹਲਕੇ ਹਲਕੇ ਭੁੰਨਣੇ ਆ, ਤੇ ਜੇ ਜ਼ਿਆਦਾ ਭੁੰਨਣ ਲੱਗ ਗਏ ਇਹਨਾਂ ਨੂੰ ਤਾਂ ਇਹਨਾਂ ਨੇ ਸਾਰਿਆਂ ਨੇ ਕੜਾਹੀ ਚੋਂ ਭੱਜ ਜਾਣਾ ਹਨਾ।
ਨਹੀਂ ਜੀ, ਮੀਡੀਅਮ ਤੇ ਕਰਕੇ ਭੁੰਨੇ ਜਾਂਦੇ ਨੇਗੇ ਵਧੀਆ।
ਹੂੰ।
ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਗਜ, ਕੋਈ ਵੀ ਆਪਾਂ ਲੈ ਸਕਦੇ ਹਾਂ, ਪੰਜ ਛੇ ਪ੍ਰਕਾਰ ਦੇ ਆਉਂਦੇ ਨੇਗੇ।
ਠੀਕ ਹੈ ਜੀ, ਆ ਹਰੇ ਚ ਪਾ ਦੇਣੇ ਆ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤਿਲ।
ਤਿਲ। ਹੂੰ।
ਪੌਣੇ ਪੌਣੇ ਕੌਲੀਆਂ ਲਈਆਂ ਹੋਈਆਂ ਨੇ ਜੀ ਹਰੇਕ ਚੀਜ਼ ਦੀਆਂ ਆਪਾਂ, ਵੱਧ ਘੱਟ ਆਪਾਂ ਇਹਦੇ ਵਿੱਚ ਪਾ ਸਕਦੇ ਜਿੰਨੇ ਕਿ ਆਪਾਂ laddu ਬਣਾਉਣੇ ਹੋਣ, ਪੰਜਾਹ ਪੰਜਾਹ ਗ੍ਰਾਮ ਵਾਂਗੂ ਜੇ ਆਪਾਂ ਲਏ ਹੋਏ ਨੇਗੇ।
ਠੀਕ ਹੈ ਜੀ।
ਸੋ ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ।
ਹੂੰ। ਯਾਰ ਖੁਸ਼ਬੂ ਕਿੱਡੀ ਵਧੀਆ ਆਈ ਜਾਂਦੀ ਹੈ ਰਮਨ ਇਹਨਾਂ ਦੀ।
ਖੁਸ਼ਬੂ ਵੀ ਆ ਰਹੀ ਹੈ ਜੀ, ਤੇ ਮਤਲਬ ਆਵਾਜ਼ ਵੀ ਦੇਖੋ ਕਿੰਨੀ ਸੋਹਣੀ ਆ ਰਹੀ ਹੈ ਇਹਨਾਂ ਚੋਂ, ਟਕ ਟਕ ਕਰ ਰਹੇ ਨੇ ਜੀ।
ਹੂੰ। ਹੂੰ। ਹਾਂਜੀ।
ਹੁਣ ਆਪਾਂ ਇਹਨਾਂ ਨੂੰ ਭੁੰਨ ਲਈਏ ਜੀ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਤਿੰਨ ਚਾਰ ਆਪਾਂ ਲਈਏ ਹੋਏ ਨੇ ਜੀ
ਆਹ ਆਪਣੀਆਂ ਖਜੂਰਾਂ।
ਖੰਜੂਰਾਂ ਲਈਆਂ ਹੋਈਆਂ ਨੇ ਜੀ, ਬੀਜ ਆਪਾਂ ਇਹਦੇ ਕੱਢ ਲਏ ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ।
ਹੂੰ।
ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਬਾਹਰ ਨਿਕਲਣ ਲੱਗ ਗਏ ਜੀ ਜਿਹੜੇ ਇਹਦੇ ਵਿੱਚ ਪਾਏ ਹੋਏ ਨੇ ਜੀ ਅਲਸੀ ਦੇ ਬੀਜ, ਬੁੜਕਣ ਲੱਗ ਜਾਂਦੇ ਨੇਗੇ ਇਹ।
ਹੂੰ। ਇਹਨੂੰ ਰਮਨ ਗਰਮ ਗਰਮ ਨੂੰ ਹੀ ਕਰਨਾ ਕਰੈਸ਼ ਹਨਾ, ਮਤਲਬ ਉਹਦੇ ਚ ਕਰਸ਼ ਮਿਕਸੀ ਚ, ਨਹੀਂ ਤਾਂ ਫਿਰ ਇਹ ਠੰਡੇ ਹੋ ਕੇ ਤੇ ਜੁੜਨੇ ਨਹੀਂਗੇ।
ਹਾਂਜੀ, ਨਹੀਂ ਨਹੀਂ ਜੀ, ਬਸ ਜੁੜ ਜਾਣਗੇ। ਹੁਣ ਆਪਾਂ ਬਸ ਇਹਨੂੰ ਇਹਦੇ ਵਿੱਚ ਪਾ ਦਾਂਗੇ।
ਹੂੰ।
ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁੜ, ਉਹ ਆਪਾਂ ਥੋੜ੍ਹਾ ਜਿਹਾ ਕੱਦੂਕਸ਼ ਕਰਕੇ ਪਾਵਾਂਗੇ ਵੀ ਤਾਂ ਜੋ ਛੇਤੀ ਇਹਦੇ ਵਿੱਚ ਪੈ ਜੇ। ਨਹੀਂ ਤੁਸੀਂ ਖੰਜੂਰਾਂ ਹੀ ਵੱਧ ਪਾ ਸਕਦੇ ਹੋਗੇ, ਪਰ ਗੁੜ 'ਚ ਵੀ ਜਿਵੇਂ ਆਇਰਨ ਹੁੰਦਾ ਗਾ, ਉਹ ਵੀ ਆਪਣੀ ਹੈਲਥ ਵਾਸਤੇ ਕਹਿ ਸਕਦੇ ਵੀ ਇੱਕ ਬਹੁਤ ਵਧੀਆ ਚੀਜ਼ ਹੈਗੀ।
ਹੂੰ। ਹਾਂਜੀ।
ਸੋ ਗੁੜ ਵੀ ਇਹਦੇ ਵਿੱਚ ਜ਼ਰੂਰ ਪਾਇਓ ਜੀ।
ਹੂੰ।
ਐਵੇਂ ਨਹੀਂ ਹੈਗੇ ਵੀ ਆਪਾਂ ਇਹਦੇ ਵਿੱਚ ਖੰਜੂਰਾਂ ਹੀ ਪਾਉਣੀ ਆ। ਹੁਣ ਆਪਾਂ ਇਹਦੇ ਵਿੱਚ ਗੁੜ ਲਿਆ ਹੋਇਆ ਤੇ ਗੁੜ ਨੂੰ ਵੀ ਆਪਾਂ ਕੱਦੂਕਸ਼ ਕਰਕੇ ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਲਓ ਜੀ, ਗੁੜ ਨੂੰ ਵੀ ਆਪਾਂ ਕੱਦੂਕਸ਼ ਕਰਕੇ ਇਹਦੇ ਵਿੱਚ ਪਾ ਦਿੰਦੇ ਹੈਗੇ ਵੀ ਛੇਤੀ ਮੈਲਟ ਹੋ ਜਾਂਦਾ।
ਠੀਕ ਹੈ ਜੀ।
ਨਹੀਂ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਹੈਗੇ ਵੀ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਜੀ ਆਪਣੇ ਕੋਲ।
ਤੇ ਗੁੜ ਦੀ ਜਗ੍ਹਾ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਰਮਨ? ਹਾਂ, ਨਾਲੇ ਉਹ ਕੱਦੂਕਸ ਕਰੀ ਕਰਾਈ ਹੈ ਇੱਕ ਤਰ੍ਹਾਂ ਦੀ।
ਹਾਂਜੀ, ਸਹੀ ਗੱਲ ਆ ਜੀ।
ਹੂੰ।
ਸ਼ੱਕਰ ਵੀ ਪਾ ਸਕਦੇ ਹਾਂ, ਮਿਸ਼ਰੀ ਵੀ ਪਾ ਸਕਦੇ ਹਾਂ, ਗੁੜ ਵੀ ਪਾ ਸਕਦੇ ਹਾਂ। ਇਹ ਮੈਂ ਆਪਾਂ ਜਿੰਨਾ ਕੁ ਬਣਾ ਰਹੇ ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ ਜੀ, ਮਿੱਠਾ ਜਿੰਨਾ ਕੁ ਪਾਉਣਾ ਹੋਵੇ। ਨਾਲ ਜਿਹੜੇ laddu ਨੇਗੇ ਬਿਨਾਂ ਘਿਓ ਤੋਂ ਵੱਟੇ ਜਾਂਦੇ ਨੇ, ਸੋ ਤਾਂ ਕਰਕੇ ਜਿਹੜਾ ਗੁੜ ਹੈ ਉਹ ਆਪਾਂ ਜਿੰਨੀ ਕੁ ਚੀਜ਼ ਬਣਾ ਰਹੇ ਹਾਂ ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਹੂੰ। ਹਾਂਜੀ।
ਗੁੜ ਆਪਾਂ ਇਹਦੇ ਵਿੱਚ ਪਾ ਲਿਆ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ। ਗੈਸ ਆਪਾਂ ਬੰਦ ਕਰ ਦਿੰਦੇ ਹਾਂ ਕਿਉਂਕਿ ਬਹੁਤੀ ਜ਼ਰੂਰਤ ਨਹੀਂ, ਸਾਰੀਆਂ ਚੀਜ਼ਾਂ ਗਰਮ ਨਹੀਂ ਆ। ਗੁੜ ਵਧੀਆ ਵਿੱਚ ਇਹਦੇ ਮੈਲਟ ਹੋ ਗਿਆ। ਹੁਣ ਆਪਾਂ ਇਹਨੂੰ ਪਾਵਾਂਗੇ ਜੀ ਮਿਕਸੀ ਜਾਰ 'ਚ।
ਠੀਕ ਹੈ ਜੀ।
ਗਰਮ ਗਰਮ ਨਹੀਂ ਪਾ ਲੈਣਾ ਜੀ, ਨਹੀਂ ਤਾਂ ਫਿਰ ਇਹ ਸਾਰਾ ਕੁਛ ਹੀ ਜੰਮ ਜਾਊਗਾ, ਕਿਉਂਕਿ ਗੁੜ ਜਦੋਂ ਠੰਡਾ ਹੋ ਜਾਂਦਾ ਗਾ।
ਹੂੰ।
ਸੋ ਸਾਰੀਆਂ ਚੀਜ਼ਾਂ ਨੂੰ ਆਪਾਂ ਪਾ ਕੇ ਵਧੀਆ ਜਿਹੜਾ ਪੇਸਟ ਉਹ ਬਣਾ ਲੈਣਾ।
ਮਤਲਬ ਇੱਥੇ ਆਪਾਂ ਨੂੰ ਥੋੜੀ ਛੇਤੀ ਕਰਨੀ ਪਊਗੀ, ਥੋੜਾ ਜਿਹਾ ਮਤਲਬ ਜਲਦਬਾਜ਼ੀ 'ਚ।
ਬਸ ਆਰਾਮਦਾਰੀ ਨਾਲ ਕਰੀ ਜਾਓ, ਜਾਂ ਤਾਂ ਇੰਨਾ ਛੇਤੀ ਇਹ ਠਰਦਾ ਵੀ ਨਹੀਂ ਹੈਗਾ, ਪਰ ਐਵੇਂ ਵੀ ਤੁਰੰਤ ਇਹਨੂੰ ਜਦੋਂ ਆਪਾਂ ਬਣਾ ਲਿਆ ਨਾਲ ਦੀ ਨਾਲ ਆਪਾਂ ਇਹਨੂੰ ਵਿੱਚ ਪਾ ਲਾਂਗੇ ਤੇ ਵਧੀਆ ਮਿਕਸ ਕਰਕੇ ਜਿਹੜਾ ਇਹਦਾ ਪੇਸਟ ਉਹ ਆਪਾਂ ਤਿਆਰ ਕਰ ਲਾਂਗੇ ਜੀ।
ਹੂੰ। ਠੀਕ ਹੈ ਜੀ।
ਕਿਉਂਕਿ ਗੁੜ ਆ ਜਿਹੜਾ ਉਹ ਫਿਰ ਛੇਤੀ ਹਾਰਡ ਹੋ ਜਾਂਦਾ ਗਾ, ਤਾਂ ਕਰਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਵਿੱਚ ਪਾ ਕੇ ਨਾਲ ਦੀ ਨਾਲ ਹੀ, ਜ਼ਿਆਦਾ ਨਹੀਂ ਆਪਾਂ ਗੈਸ ਚਲਾਉਣਾ, ਜਦੋਂ ਆਪਾਂ ਇਹਦੇ ਵਿੱਚ ਗੁੜ ਪਾ ਲਿਆ ਬਸ ਨਾਲ ਦੀ ਨਾਲ ਹੀ ਆਪਾਂ ਬੰਦ ਕਰ ਦੇਣਾ, ਕਿਉਂਕਿ ਫਿਰ ਉਹ ਮੱਚਣ ਲੱਗ ਜਾਂਦਾ ਤੇ ਫਿਰ ਹੋਰ ਹੀ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਹੈ।
ਹੂੰ। ਤੇ ਆ ਵੀ ਨਾਲ ਹੀ ਪਾਉਣਾ ਰਮਨ ਜਿਹੜਾ ਪਿਆ ਸਮਾਨ?
ਨਹੀਂ ਜੀ, ਆਪਾਂ ਬਾਅਦ ਚ ਮਿਕਸ ਕਰਾਂਗੇ ਕਿ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਪਾਈਆਂ ਨੇ ਇਹਦਾ ਆਪਾਂ ਪੇਸਟ ਤਿਆਰ ਕਰ ਲੈਂਦੇ ਹਾਂ ਜੀ।
ਹੂੰ। ਠੀਕ ਹੈ ਜੀ।
ਇਹਨੂੰ ਆਪਾਂ ਬਾਅਦ ਚ ਮਿਕਸ ਕਰਾਂਗੇ ਜੀ। ਤੇ ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ, ਇਸ ਪ੍ਰਕਾਰ ਬਣ ਜਾਂਦਾ ਜੀ। ਜੇ ਚਾਹੋ ਤਾਂ ਜ਼ਿਆਦਾ ਬਰੀਕ ਕਰ ਸਕਦੇ ਹੋ, ਨਹੀਂ ਮੋਟਾ ਮੋਟਾ ਵੀ ਰੱਖ ਸਕਦੇ ਹੋ, ਟੇਸਟ ਵਧੀਆ ਹੁੰਦਾ ਗਾ। ਤੇ ਹੁਣ ਇਹਨੂੰ ਸਾਰਿਆਂ ਨੂੰ ਆਪਾਂ ਇਹਦੇ ਵਿੱਚ ਹੀ ਕੱਢ ਲੈਣੇ, ਜਿਹੜਾ ਆਪਾਂ ਪਾਊਡਰ ਤਿਆਰ ਕਰਿਆ ਸੀਗਾ ਇਹਦੇ ਵਿੱਚ ਹੀ ਪਾ ਲਾਂਗੇ ਜੀ, ਕਿਉਂਕਿ ਇਹ 'ਚ ਗੁੜ ਪਾਇਆ ਹੋਇਆ ਜੀ, ਖੰਜੂਰਾਂ ਪਾਈਆਂ ਹੋਈਆਂ ਨੇ, ਉਹਦਾ ਕਰਕੇ ਵਧੀਆ ਜਿਹੜੇ ਆ laddu ਬਣ ਕੇ ਤਿਆਰ ਹੋਣਗੇ।
ਠੀਕ ਹੈ ਜੀ।
ਜੇ ਤੁਸੀਂ ਚਾਹੋ ਵੀ ਵਿੱਚ ਘਿਓ ਪਾਉਣਾ ਗਾ ਤਾਂ ਤੁਸੀਂ ਘਿਓ 'ਚ ਜਿਹੜਾ ਬੇਸਣ ਆਪਾਂ ਪਾਇਆ ਗਾ ਉਹਨੂੰ ਤੁਸੀਂ ਘਿਓ 'ਚ ਭੁੰਨ ਸਕਦੇ ਹੋ ਜੀ। ਸੋ ਬਹੁਤ ਵਧੀਆ laddu ਬਣ ਕੇ ਤਿਆਰ ਹੁੰਦੇ ਨੇ। ਬੱਚਿਆਂ ਵਾਸਤੇ ਬਣਾ ਰਹੇ ਹੋਗੇ ਤਾਂ ਦੇਸੀ ਘਿਓ ਜ਼ਰੂਰ ਪਾਇਓ ਜੀ, ਬੱਚਿਆਂ ਵਾਸਤੇ ਜਿਹੜਾ ਦੇਸੀ ਘਿਓ ਬਹੁਤ ਹੀ ਵਧੀਆ ਹੁੰਦਾ ਗਾ। ਸੋ ਦੇਸੀ ਘਿਓ ਨਾਲ ਨਾਲੇ ਵਧੀਆ ਬਣ ਕੇ ਤਿਆਰ ਹੁੰਦੇ ਨੇ ਜੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਫਿਰ ਹੱਥਾਂ ਤੇ ਘਿਓ ਲਾ ਕੇ ਜਿਹੜੇ laddu ਉਹ ਆਪਾਂ ਵੱਟ ਕੇ ਤਿਆਰ ਕਰ ਲਾਂਗੇ ਜੀ। ਲਓ ਜੀ, ਹੱਥਾਂ ਤੇ ਆਪਾਂ ਘਿਓ ਲਾ ਲੈਣਾ ਗਾ ਤੇ ਇਹਨੂੰ ਆਪਾਂ ਦਬ ਦਬ ਕੇ ਜਿਹੜੇ laddu ਉਹ ਬਣਾ ਕੇ ਤਿਆਰ ਕਰ ਲਾਂਗੇ ਜੀ। ਲਓ ਜੀ, ਵੱਟ ਕੇ ਆਪਾਂ ਸਾਰੇ laddu ਜਿਹੜੇ ਉਹ ਤਿਆਰ ਕਰ ਲਏ। ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਦਾਖਾਂ ਜਿਹੜੀ ਉਹ ਵੀ ਪਾ ਸਕਦੇ ਹੋ, ਕਿਉਂਕਿ ਦਾਖਾਂ ਨਾਲ ਵੀ ਇਹ ਜਿਹੜੀ ਬਾਈਂਡਿੰਗ ਹੈ ਵਧੀਆ ਹੁੰਦੀ ਹੈਗੀ। ਸੋ ਵਧੀਆ ਇਹ ਬਣ ਕੇ ਤਿਆਰ ਹੁੰਦੇ ਨੇ। ਉਹ ਤਾਂ ਹੁਣ ਜਿਵੇਂ ਆਪਾਂ ਚਾਸਨੀ ਬਣਾਉਂਦੇ ਉਵੇਂ ਵੀ ਬਣਾ ਸਕਦੇ ਹੈਗੇ, ਪਰ ਐਵੇਂ ਉਹਨਾਂ ਦੀ ਜਿਹੜੀ ਲਾਈਫ ਟਾਈਮ ਉਹ ਘੱਟ ਹੁੰਦੀ ਹੈ, ਕਿਉਂਕਿ ਇਹ ਫਿਰ ਘੱਟ ਦਿਨ ਹੀ ਕੱਟਦੇ ਨੇਗੇ। ਜੇਕਰ ਆਪਾਂ ਬਿਨਾਂ ਚਾਸਨੀ ਤੋਂ ਬਣਾਉਂਦੇ ਹਾਂ, ਜਿਵੇਂ ਆਪਾਂ ਇਹਦੇ ਵਿੱਚ ਗੁੜ ਪਾਇਆ ਜੀ, ਖੰਜੂਰ ਪਾਈ ਆ, ਤੇ ਮਤਲਬ ਕਾਫੀ ਲੰਮਾ ਟਾਈਮ ਚੱਲ ਜਾਂਦੇ ਨੇ। ਤੇ ਰੋਜ਼ ਤੁਸੀਂ ਇੱਕ laddu ਖਾਓ ਤੇ ਇਹਦੇ ਨਾਲ ਜਿਹੜਾ ਪ੍ਰੋਟੀਨ ਆ ਉਹ ਵੀ ਉਚਿਤ ਮਾਤਰਾ 'ਚ ਬਹੁਤ ਹੀ ਜ਼ਿਆਦਾ ਹੁੰਦਾ ਹੈਗਾ। ਸੋ ਬੱਚਿਆਂ ਵਾਸਤੇ ਬਹੁਤ ਵਧੀਆ ਤੇ ਸਾਰੀ ਫੈਮਿਲੀ ਇਹਨੂੰ ਖਾਓ ਤੇ ਇੰਜੋਏ ਕਰੋ। ਸੋ ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।